ਅੱਜ ਅਸੀਂ
ਇੱਥੇ ਆ ਜਾਓ, ਆ ਜਾਓ।
ਖਨੌਰੀ ਬਾਰਡਰ ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਵੱਲੋਂ ਜੋ ਮਰਨ ਵਰਤ ਸ਼ੁਰੂ ਕੀਤਾ ਗਿਆ ਹੈ, ਉਹਨਾਂ ਨੂੰ ਸਿਜਦਾ ਕਰਨ ਦੇ ਵਾਸਤੇ, ਉਹਨਾਂ ਦੇ ਸੰਘਰਸ਼ ਨਾਲ ਇਕਜੁੱਟਤਾ ਦਾ ਪ੍ਰਗਟਾਵਾ ਕਰਨ ਵਾਸਤੇ ਸਾਰੇ ਇਕੱਠੇ ਹੋ ਕੇ ਆਏ ਹਾਂ। ਔਰ ਸਾਨੂੰ ਅ, ਸਾਡੇ ਇਲਾਕੇ ਦਾ ਮਾਣ ਸਰਦਾਰ ਇੰਦਰਜੀਤ ਸਿੰਘ ਜੀ ਕੋਟਬੁੱਢਾ ਸਾਹਿਬ, ਸਾਡੇ ਯੂਨੀਅਨ ਦੇ ਪ੍ਰਧਾਨ ਸਾਹਿਬ ਬਾਬਾ ਪ੍ਰਗਟ ਸਿੰਘ ਜੀ ਸਾਡੇ ਪ੍ਰਿੰਗੜੀ ਦੇ, ਸਾਨੂੰ ਮਿਲ ਕੇ ਬੜੀ ਖੁਸ਼ੀ ਹੋਈ ਹੈ। ਔਰ ਬੜੇ ਲੰਮੇ ਸਮੇਂ ਤੋਂ ਮੋਰਚਾ ਸੰਭਾਲਿਆ ਔਰ ਕਿਸਾਨੀ ਮੋਰਚਾ ਜਿਹਦੇ ਵਿੱਚ ਹਜ਼ਾਰਾਂ ਲੋਕਾਂ ਨੇ, ਲੱਖਾਂ ਲੋਕਾਂ ਨੇ ਯੋਗਦਾਨ ਪਾ ਕੇ ਉਹਨੂੰ ਸਿਖਰ ਤੇ ਲੈ ਕੇ ਗਏ ਸੀ, ਕੁਝ ਕਾਰਨਾਂ ਕਰਕੇ ਪਿੱਛੇ ਜਾ ਰਿਹਾ ਸੀ, ਪਰ ਉਸ ਮੋਰਚੇ ਨੂੰ ਫਿਰ ਸਿਖਰ ਤੱਕ ਪਹੁੰਚਾਉਣ ਵਾਸਤੇ ਬਹੁਤ ਲੰਮੇ ਸਮੇਂ ਤੋਂ ਸੰਘਰਸ਼ ਕੀਤਾ ਜਾ ਰਿਹਾ ਹੈ। ਔਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਅਖੀਰ ਕਰ ਦਿੱਤੀ ਹੈ ਔਰ ਆਪਣੀ ਜਾਨ ਜੋਖਮ ਤੇ ਲਾ ਕੇ ਇਸ ਸੰਘਰਸ਼ ਨੂੰ ਅੱਜ ਫੇਰ, ਇਸੇ ਕਰਕੇ ਅੱਜ ਦੇਸ਼ ਦੀ ਸਭ ਸਰਵਉੱਚ ਅਦਾਲਤ Supreme Court day to day hearing ਕਰ ਰਹੀ ਹੈ, ਸਰਕਾਰ ਨੂੰ ਚੇਤਾ ਆ ਰਿਹਾ ਹੈ। ਔਰ ਮੈਂ ਜਿੱਥੇ ਇਸ ਸਾਰੇ ਸੰਘਰਸ਼ ਦੀ ਹਮਾਇਤ ਕਰਨ ਵਾਸਤੇ ਅਸੀਂ ਆਏ ਹਾਂ, ਉਹਦੇ ਨਾਲ ਨਾਲ ਜਿਹੜੀਆਂ ਕੋਈ ਜਥੇਬੰਦੀਆਂ ਬਿਨਾਂ ਵਜ੍ਹਾ ਤੋਂ ਇਸ ਸੰਘਰਸ਼ ਦਾ ਵਿਰੋਧ ਕਰਦੀਆਂ, ਮੈਂ ਉਹਨਾਂ ਨੂੰ ਨਿਮਰਤਾ ਸਹਿਤ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਜਦੋਂ ਕੋਈ ਇਸ ਸੰਘਰਸ਼ ਦੇ ਰਾਹ ਤੇ ਤੁਰਿਆ ਹੋਵੇ, ਜਦੋਂ ਆਪਣੀ ਜਾਨ ਦਾਅ ਤੇ ਲਾ ਕੇ ਲੜਾਈ ਲੜ ਰਿਹਾ ਹੋਵੇ, ਜੇ ਉਹਦੀ ਮਦਦ ਨਹੀਂ ਕਰ ਸਕਦੇ ਤੇ ਵਿਰੋਧ ਨਹੀਂ ਕਰਨਾ ਚਾਹੀਦਾ। ਸਾਨੂੰ ਸਾਰਿਆਂ ਨੂੰ ਪੰਜਾਬੀਆਂ ਨੂੰ ਕਹਿ ਕੇ ਲੜਾਈ ਇਹਨਾਂ ਇਕੱਲਿਆਂ ਦੀ ਆਪਣੀ ਨਹੀਂ, ਆਪਣੀ ਤਾਂ ਚਲੋ ਹੋਊਗੇ, ਬਾਕੀ ਸਾਰੇ ਪੰਜਾਬ ਦੀ, ਸਾਰੇ ਕਿਸਾਨਾਂ ਦੀ ਲੜਾਈ ਲੜ ਰਹੇ ਆ। ਸਾਨੂੰ ਸਾਰਿਆਂ ਨੂੰ ਜਿੰਨੀ ਜਥਾ ਸ਼ਕਤ ਇਹਦੀ ਮਦਦ ਹੋ ਸਕਦੀ ਹੈ, ਮਦਦ ਕਰਨੀ ਚਾਹੀਦੀ ਹੈ ਔਰ ਅਸੀਂ ਡਟ ਕੇ ਮਦਦ ਕਰਦੇ ਹਾਂ। ਪ੍ਰਮਾਤਮਾ ਕਿਰਪਾ ਕਰੇ, ਡੱਲੇਵਾਲ ਸਾਹਿਬ ਦੀ ਸਿਹਤ ਚੜ੍ਹਦੀ ਕਲਾ ਵਿੱਚ ਰਵੇ, ਸਿਹਤਯਾਬ ਹੋਣ। ਜਿਸ ਤਰ੍ਹਾਂ ਪੰਜਾਬ ਦੇ ਕਿਸਾਨਾਂ ਦੀ ਇੱਕੋ ਇੱਕ ਆਸ ਤੇ ਉਮੀਦ ਰਹਿ ਗਈ ਹੈ ਕਿ ਸਾਨੂੰ ਬਿਲਕੁਲ ਸਿਖਰ ਤੇ ਪਹੁੰਚਾਉਣਗੇ ਔਰ ਹਿੰਦੁਸਤਾਨ ਦੀ ਸਰਕਾਰ ਨੂੰ ਮਜਬੂਰ ਕਰਨਗੇ ਕਿ ਸਾਡੇ ਕਿਸਾਨਾਂ ਦੀਆਂ ਹੱਕੀ ਮੰਗਾਂ ਮੰਨਣ, ਔਰ ਸਾਡੀ ਆਸ ਤੇ ਉਮੀਦ ਆ। ਪ੍ਰਮਾਤਮਾ ਚੜ੍ਹਦੀ ਕਲਾ ਰੱਖੇ, ਇਸ ਸੰਘਰਸ਼ ਚੜ੍ਹਦੀ ਕਲਾ ਵਿੱਚ ਜਾਵੇ, ਸਾਰਾ ਪੰਜਾਬ ਨਾਲ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।